ਛੋਟੇ ਆ, ਉਹਨਾਂ ਨੂੰ ਚੈਕਿੰਗ, ਇੱਕ ਲੇਡੀ ਚੈਕਿੰਗ ਕਰਕੇ ਕੱਢ।
ਮੈਡਮ ਉਹ ਕਰ ਰਹੇ ਉਧਰ, ਮੈਡਮ ਕਰ ਰਹੇ ਆ ਬਿੱਲ ਵੀ। ਮੈਡਮ ਇੱਥੋਂ ਹੋ ਕੇ ਕਰਵਾਤੇ, ਉਧਰ ਕਰਵਾਤੇ ਆ।
ਹਾਂ, ਇਹ ਤਾਂ ਬੱਚਿਆਂ ਨੂੰ ਤੜਪਾਓ ਨਾ।
ਨਹੀਂ ਨਹੀਂ ਨਹੀਂ, ਕਰਵਾਤੇ ਮੈਡਮ।
ਦੋਸਤੋ, ਦੇਖ ਸਕਦੇ ਹੋ, ਇੱਕ ਪਾਸੇ ਹੰਗਾਮਾ ਹੋ ਰਿਹਾ ਤੇ ਦੂਜੇ ਪਾਸੇ ਪੁਲਿਸ ਦੇ ਮੁਲਾਜ਼ਮ ਬੇਲਪੁਰੀ ਖਾਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ।
ਸਰ, ਕੋਈ ਲੋਕ ਆਪਾਂ ਕਿੱਦਾਂ ਲਗਾ ਸਕਦੇ ਹਾਂ?
ਸਾਰੇ ਪੈਨਿਕ ਹੋ ਗਏ ਸੀਗੇ ਅੰਦਰ। ਹਰੇਕ ਦਾ ਬਿੱਲ ਹੋਇਆ ਸੀਗਾ, ਕੋਈ ਬਾਹਰ ਨਹੀਂ ਆ।
ਮਤਲਬ ਕਿ ਬਾਹਰ ਤੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ।
ਨਹੀਂ ਸਰ, ਮੈਂ ਇਹ ਕਹਿ ਰਿਹਾ ਸੀ, ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲੇ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਤੋਂ ਮੈਂ ਹੈਲਪ ਲੈ ਲਾਂਗਾ। ਮੈਂ ਇਹ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨੂੰ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ ਸੀਸੀਟੀਵੀ ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ ਵਿੱਚ।
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਹੈਂਗ ਹੋ ਗਿਆ।
ਅੱਛਾ, ਹੈਂਗ, ਚਲੋ ਬਾਅਦ ਚ ਹੋ ਜਾਏਗਾ।
ਹਾਂਜੀ, ਇਹ ਕਹਿ ਰਹੇ ਹੈਂਗ ਹੋ ਗਿਆ। 1 ਵੱਜ ਕੇ ਤਕਰੀਬਨ 32 ਮਿੰਟ ਦੀ ਹੈ।
ਚਲੋ ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ ਐਂਟਰੀ ਔਰ
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਐਗਜ਼ਿਟ ਦਾ।
ਮੰਗ ਕੁਛ ਨਹੀਂ ਕਰਦੇ, ਜਿਨ੍ਹਾਂ ਨੇ ਹਿੱਟ ਕੀਤਾ ਬਸ ਉਹਨੂੰ ਇਨਸਾਫ ਮੰਗਦਾ ਵਾਂ।
ਉਹ ਮੁੰਡੇ ਖੜੇ ਹੋ, ਗੱਲਬਾਤ ਕਰ ਲਈ ਉਹਨਾਂ ਨਾਲ।
ਕਰ।
ਕੌਣ ਸੀਗੇ ਕਾਊਂਟਰ ਤੇ? ਤੁਸੀਂ ਸੀਗੇ
ਕੀ ਗੱਲਬਾਤ ਕੀ ਹੋਈ, ਦੱਸੋ ਯਾਰ।
ਭਾਜੀ? ਕਾਊਂਟਰ ਤੇ ਤੁਸੀਂ ਸੀਗੇ ਇੱਧਰ? ਕੀ ਹੋਇਆ ਕੀ ਸੀਗਾ?
ਕੀ ਗੱਲਬਾਤ ਕੀ ਹੋਈ ਸੀ? ਸਰ, ਮੈਂ ਤਾਂ ਬਾਅਦ ਚ ਆਇਆ ਵਾਂ ਜਦੋਂ ਕੀ ਹੋਈ ਸੀ ਯਾਰ, ਦੱਸ ਗੱਲਬਾਤ।
ਨਹੀਂ, ਬਿਲਿੰਗ ਤੋਂ ਤੁਸੀਂ ਸੀਗੇ?
ਹਾਂਜੀ।
ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀਗਾ?
ਹਾਂਜੀ ਸਰ, ਮੈਂ ਬਿਲਿੰਗ ਕਰ ਰਿਹਾ ਸੀ ਤੇ ਮੇਰਾ ਲੰਚ ਦਾ ਟਾਈਮ ਹੋਇਆ।
ਕੀ ਗੱਲਬਾਤ ਹੋਈ ਸੀ?
ਮੈਂ ਸਵੇਰੇ 8 ਵਜੇ ਦਾ ਆਇਆ ਹੋਇਆ ਤੇ 2 ਵਜੇ ਦੇ ਆਸ-ਪਾਸ ਮੇਰਾ ਲੰਚ ਦਾ ਟਾਈਮ ਹੋ ਗਿਆ ਸੀ ਤੇ ਮੈਂ ਜਾਣ ਤੋਂ ਪਹਿਲੇ ਕਲੋਜ਼ ਬੋਰਡ ਰੱਖਿਆ। ਜਾਣ ਤੋਂ ਪਹਿਲੇ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ, ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ। ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉੱਥੋਂ ਮਨਾ ਕਰਤਾ ਸੀ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ, ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਇੱਕ, ਉੱਥੇ ਤੱਕ ਬਿਲਿੰਗ ਹੋਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਮੈਂ।